ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਹੋ ਜੀ ਸਾਰੇ? ਹੋਪ ਤੁਸੀਂ ਸਾਰੇ ਆਪਣੇ ਆਪਣੇ ਪਲੇਸਿਸ ਤੇ ਬਹੁਤ ਜ਼ਿਆਦਾ ਵਧੀਆ ਹੋਵੋਗੇ। ਪਰਮਾਤਮਾ ਸਾਰਿਆਂ ਨੂੰ ਖੁਸ਼ ਰੱਖੇ। ਤੇ ਅੱਜ ਦੀ ਜਿਹੜੀ ਆਪਣੀ ਵੀਡੀਓ ਰਹੂਗੀ, ਕਾਟਨ ਦੇ ਬਹੁਤ ਹੀ ਜ਼ਿਆਦਾ ਵਧੀਆ ਸੂਟ ਰਹਿਣਗੇ, ਵੱਡੇ ਪਨੇ ਦੇ ਸੂਟ ਰਹਿਣਗੇ ਜੀ, ਸਾਢੇ ਤਿੰਨ ਮੀਟਰ ਦੀ ਕੱਟ ਹੋਊਗੀ ਤੇ ਬਹੁਤ ਹੀ ਜ਼ਿਆਦਾ ਵਧੀਆ ਕਾਟਨ ਹੈ। ਗਰਮੀ ਦੇ ਵਿੱਚ ਬਹੁਤ ਸੋਹਣੀ ਕਾਟਨ ਹੈਗੀ, ਪਾਏ ਦਾ ਵੀ ਪਤਾ ਨਹੀਂ ਚੱਲਣਾ ਹੈਗਾ, ਇੰਨੇ ਕੁ ਹਲਕੇ ਸੂਟ ਹੈਗੇ ਆ। ਬਿਲਕੁਲ ਵਧੀਆ ਪਿਓਰ ਕਾਟਨ ਹੈ, ਕੋਈ ਰਲਾ ਨਹੀਂ ਹੈਗਾ। ਚੈੱਕ ਕਰੀ ਚੱਲੋ ਜੀ ਤੇ ਵੀਡੀਓ ਨਾਲ ਐਂਡ ਤੱਕ ਬਣੇ ਰਹੋ, ਕਿਉਂਕਿ ਇਹਦੇ ਉੱਤੇ ਸਾਡਾ ਪ੍ਰਾਈਸ ਵੀ ਦੱਸੇ ਹੋਏ ਹੁੰਦੇ ਨੇਗੇ। ਸ਼ੋਰ ਸ਼ਰਾਬੇ ਨੂੰ ਥੋੜ੍ਹੇ ਜਿਹਾ ਇਗਨੋਰ ਕਰਿਓਗੇ, ਟਰੈਕਟਰ ਵਗੈਰਾ ਦੀ ਆਵਾਜ਼ ਆ ਰਹੀ ਹੈਗੀ, ਕਿਉਂਕਿ ਅੱਜ ਲਾਈਟ ਨਹੀਂ ਹੈਗੀ, ਕੱਟ ਲੱਗਿਆ ਹੋਇਆ, ਇਸ ਕਰਕੇ ਅਸੀਂ ਬੁਟੀਕ ਦੇ ਵਿੱਚ ਗਰਮੀ ਜ਼ਿਆਦਾ ਸੀਗਾ, ਆਪਾਂ ਘਰ 'ਚ ਬਣਾ ਰਹੇ ਹਾਂ ਇਹ ਵੀਡੀਓ। ਲਓ ਜੀ, ਫਸਟ ਕਲਰ ਇਹ ਆ ਗਿਆ। ਮੈਂ ਤੁਹਾਨੂੰ ਪਨਾ ਵੀ ਦਿਖਾ ਦਿੰਦੀ ਹਾਂ ਇੱਕ ਸੂਟ ਦਾ ਖੋਲ ਕੇ। ਇਹਦਾ ਪਨਾ ਬਹੁਤ ਵੱਡਾ ਹੈਗਾ, ਇਹ ਦੇਖੋ ਕਿੰਨਾ ਵੱਡਾ ਪਨਾ ਹੈਗਾ ਇਹ। ਪੂਰਾ ਖੁੱਲਾ ਡੁੱਲਾ, ਕਿੰਨੀ ਮਰਜ਼ੀ ਹੈਵੀ ਸਲਵਾਰ ਬਣਾਈਓ, ਸਟ੍ਰੇਟ ਬਣਾਈਓ, ਜਿੱਦਾਂ ਵੀ ਤੁਸੀਂ ਬਣਾਉਣਾ ਚਾਹੁੰਦੇ ਹੋ ਉੱਦਾਂ ਬਣਾ ਸਕਦੇ ਹੋ। ਵਧੀਆ ਬਣੂਗਾ ਐਨ ਪੂਰਾ ਸੂਟ ਖੁੱਲਾ ਡੁੱਲਾ। ਫਸਟ ਕਲਰ ਇਹਦੇ ਵਿੱਚ ਇਹ ਹੈਗਾ। ਸੈਕਿੰਡ ਕਲਰ ਇਹਦੇ ਵਿੱਚ ਜਿਹੜਾ ਆਈਸ ਬਲੂ ਕਲਰ ਹੈਗਾ, ਬਹੁਤ ਸੋਹਣਾ। ਸਾਰੇ ਕਲਰ ਨਾ ਬਹੁਤ ਸੋਹਣੇ ਨੇਗੇ। ਇਹਦੇ ਵਿੱਚ ਜਿਹੜਾ ਥਰਡ ਕਲਰ ਹੈਗਾ ਉਹ ਆ ਗਿਆ ਜੀ ਪੀਚ ਜਿਹਾ, ਬੜਾ ਸੋਹਣਾ ਬਾਵਾ ਜਿਹਾ ਸ਼ੇਡ ਹੈਗਾ, ਬਹੁਤ ਸੋਹਣਾ। ਤੇ ਸਾਰੇ ਡਿਜ਼ਾਈਨ ਚੈੱਕ ਕਰੀ ਚੱਲਿਓ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਤੇ ਜੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਆ ਸਕੇ। ਆਪਾਂ ਨਵੇਂ ਨਵੇਂ ਡਿਜ਼ਾਈਨ, ਨਵੇਂ ਨਵੇਂ ਬੁਟੀਕ ਸੂਟ ਤੁਹਾਡੇ ਲਈ ਲੈ ਕੇ ਆਉਂਦੇ ਰਹਾਂਗੇ। ਲਓ ਜੀ, ਆਪਾਂ ਉਹ ਡਿਜ਼ਾਈਨ ਤੁਹਾਨੂੰ ਦਿਖਾਵਾਂਗੇ ਆਉਣ ਵਾਲੀ ਵੀਡੀਓ ਦੇ ਵਿੱਚ ਜਿਹੜੇ ਹਜੇ ਤੱਕ ਤੁਸੀਂ ਨਹੀਂ ਦੇਖੇ ਹੋਣਗੇ, ਨਵੇਂ ਨਵੇਂ ਡਿਜ਼ਾਈਨ। ਬਿਲਕੁਲ ਵਧੀਆ ਵਾਲੀ ਕਾਟਨ ਹੋਊਗੀ। ਇਹਨਾਂ ਦੇ ਤੁਸੀਂ ਸੂਟ ਬਣਵਾਓ, ਕੋਟ ਸੈੱਟ ਬਣਵਾਓ, ਡਰੈਸ ਬਣਵਾਓ, ਜਿੱਦਾਂ ਵੀ ਤੁਸੀਂ ਬਣਵਾਉਣਾ ਚਾਹੁੰਦੇ ਹੋ ਬਣਵਾ ਸਕਦੇ ਹੋ। ਦੇਖੋ, ਬਹੁਤ ਸੋਹਣੇ ਸੂਟ ਨੇਗੇ, ਸਾਢੇ ਤਿੰਨ ਮੀਟਰ ਦੀ ਕੱਟ ਰਹੂਗੀ ਵੱਡੇ ਪਨੇ ਦੀ। ਤੇ ਪ੍ਰਾਈਸ ਤੁਹਾਨੂੰ ਐਂਡ ਤੇ ਅਸੀਂ ਜਾ ਕੇ ਜ਼ਰੂਰ ਦੱਸਾਂਗੇ। ਸੂਟਾਂ ਦਾ ਪ੍ਰਾਈਸ ਦੇਖ ਕੇ ਤੁਸੀਂ ਹੈਰਾਨ ਹੋ ਜਾਓਗੇ, ਇੰਨੇ ਕੁ ਵਧੀਆ ਸੂਟ ਨੇਗੇ ਤੇ ਇੰਨਾ ਕੁ ਵਧੀਆ ਇਹਨਾਂ ਦਾ ਜੈਨੂਅਨ ਜਿਹਾ ਪ੍ਰਾਈਸ ਦੇ ਰਹੇ ਹੈਗੇ ਤੁਹਾਨੂੰ ਅਸੀਂ। ਬਹੁਤ ਵਧੀਆ ਕਾਟਨ ਹੈਗੀ। ਭੈਣਾਂ ਮੈਨੂੰ ਪਤਾ ਇਹ ਪੁੱਛਣਗੇ ਵੀ ਇਹਦੇ ਵਿੱਚ ਰਲਾ ਤਾਂ ਨਹੀਂ ਹੈਗਾ, ਬਿਲਕੁਲ ਵੀ ਰਲਾ ਨਹੀਂ ਹੈਗਾ ਜੀ, ਬਹੁਤ ਵਧੀਆ ਸੂਟ ਹੈਗਾ। ਵੈਸੇ ਇਹਦੇ ਵਿੱਚ ਸੂਟ ਮੈਂ ਆਪਦਾ ਬਣਵਾ ਕੇ ਫਿਰ ਤੁਹਾਨੂੰ ਉਹ ਵੀ ਦਿਖਾਵਾਂਗੇ ਆਪਾਂ। ਬਹੁਤ ਸੋਹਣੇ ਸੂਟ ਹੈਗੇ ਆ ਜੀ। ਲਓ ਜੀ, ਚੈੱਕ ਕਰੀ ਚਲੋ ਤੁਸੀਂ, ਜਿਹੜਾ ਕਲਰ ਪ੍ਰਿੰਟ ਤੁਹਾਨੂੰ ਪਸੰਦ ਆਊਗਾ ਸਕਰੀਨਸ਼ਾਟ ਲੈ ਕੇ ਨਾ ਉਹਦਾ ਆਰਡਰ ਬੁੱਕ ਕਰ ਦਿਓ ਫਟਾਫਟ, ਤੇ ਆਪਣੀ ਪੇਮੈਂਟ ਨਾਲ ਦੀ ਨਾਲ ਡਨ ਕਰਕੇ, ਸ਼ਿਪਿੰਗ ਡਨ ਕਰਕੇ ਤੁਸੀਂ ਫਿਰ ਮੈਨੂੰ ਆਪਣਾ ਐਡਰੈਸ ਨਾਲ ਦੀ ਨਾਲ ਸੈਂਡ ਕਰ ਦਿਆ ਕਰੋ ਜੀ, ਕਿਉਂਕਿ ਪ੍ਰਾਈਸ ਸਾਡੇ ਸਾਰੀ ਵੀਡੀਓ ਦੇ ਵਿੱਚ ਦੱਸੇ ਹੋਏ ਹੁੰਦੇ ਨੇ ਕਿ ਸੂਟਾਂ ਦੇ ਪ੍ਰਾਈਸ ਤਾਂ ਤੁਹਾਨੂੰ ਪੁੱਛਣ ਦੀ ਲੋੜ ਹੀ ਨਹੀਂ ਹੁੰਦੀ ਹੈਗੀ। ਸ਼ਿਪਿੰਗ ਵੀ ਸਾਰੀਆਂ ਭੈਣਾਂ ਆਮ ਕਰਕੇ ਮੇਰੇ ਤੋਂ ਲੈਂਦੀਆਂ ਹੀ ਨੇਗੀਆਂ। ਬਾਕੀ ਤੁਸੀਂ ਮੈਨੂੰ ਇੱਕ ਵਾਰ ਪੁੱਛ ਕੇ ਵੀ ਕਿੱਥੋਂ ਤੁਸੀਂ ਮੰਗਵਾਉਣਾ ਚਾਹੁੰਦੇ ਹੋਗੇ ਤੇ ਫਟਾਫਟ ਤੁਸੀਂ ਜਿਹੜਾ ਆਪਣਾ ਆਰਡਰ ਹੈ ਪਲੇਸ ਕਰ ਦਿਆ ਕਰੋ। ਲਓ ਜੀ, ਸੂਟ ਦੇਖੀ ਚੱਲੋ ਤੁਸੀਂ, ਇੰਨੇ ਕੁ ਸੋਹਣੇ ਸੂਟ ਹੈਗੇ ਆ। ਸਾਰੇ ਸੂਟ ਬਹੁਤ ਸੋਹਣੇ ਹੈਗੇ, ਬਹੁਤ ਵਧੀਆ ਕਲਰ ਪ੍ਰਿੰਟ ਨੇਗੇ ਇਹਨਾਂ ਦੇ, ਡਿਜ਼ਾਈਨ ਬਹੁਤ ਅੱਛੇ ਅੱਛੇ ਇਹਨਾਂ ਦੇ।
ਲਓ ਜੀ, ਵੱਡੇ ਵੱਡੇ ਫਲਾਵਰ ਦੇ ਵਿੱਚ ਹੈਗੇ ਆ, ਜਿਹੜਾ ਅੱਜ ਕੱਲ੍ਹ ਟ੍ਰੈਂਡ 'ਚ ਚੱਲਿਆ ਹੋਇਆ ਵੱਡਾ ਫਲਾਵਰ, ਤੇ ਬਹੁਤ ਵਧੀਆ ਫਲੋਰਲ ਜਿਹੇ ਪ੍ਰਿੰਟ ਹੈਗੇ ਇਹਨਾਂ ਦੇ ਸਾਰਿਆਂ ਦੇ। ਬਿਲਕੁਲ ਇੰਪੋਰਟਡ ਸੂਟ ਰਹਿਣਗੇ, ਬਹੁਤ ਹੀ ਵਧੀਆ ਕਾਟਨ ਹੈਗੀ ਤੇ ਬਹੁਤ ਸੋਹਣੇ ਸੂਟ ਹੈਗੇ। ਲਓ ਜੀ, ਐਨੀ ਇਨਕੁਆਇਰੀਜ਼ ਦੇ ਲਈ ਤੁਸੀਂ ਸਾਨੂੰ ਡੀਐਮ ਕਰ ਸਕਦੇ ਹੋ। ਆਪਣਾ ਨੰਬਰ ਹੈ ਨੌਂ ਦੋ ਪੰਜ ਤਿੰਨ ਇੱਕ ਇੱਕ ਪੰਜ ਜ਼ੀਰੋ ਤਿੰਨ ਛੇ। ਇੱਕ ਹੋਰ ਵੀ ਮੈਂ ਵਾਰ-ਵਾਰ ਇਹੀ ਹਰੇਕ ਵੀਡੀਓ ਦੇ ਵਿੱਚ ਦੋ ਦਿਨਾਂ ਤੋਂ ਦੱਸ ਰਹੀ ਹਾਂ, ਕਿਉਂਕਿ ਆਪਣੀ ਵੀਡੀਓ ਚੱਕ ਕੇ ਕੋਈ ਹੋਰ ਆਪਣੇ ਚੈਨਲ ਦੇ ਉੱਤੇ ਪਾ ਰਿਹਾ ਹੈਗਾ। ਭੈਣੋ, ਅੱਜ ਕੱਲ੍ਹ ਫਰਾਡ ਬਹੁਤ ਚੱਲੇ ਹੋਏ ਨੇਗੇ, ਪਲੀਜ਼ ਇਸ ਚੀਜ਼ ਤੋਂ ਬਚ ਕੇ। ਸਾਡਾ ਇੱਕੋ ਹੀ ਚੈਨਲ ਹੈਗਾ Gurmehar boutique ਤੇਰਾਂ ਤੇਰਾਂ, ਤੇ ਇੱਕੋ ਹੀ ਆਪਣਾ ਨੰਬਰ ਹੈ ਬਾਨਵੇਂ ਪੰਜ ਸੌ ਇਕੱਤੀ ਪੰਦਰਾਂ ਜ਼ੀਰੋ ਛੱਤੀ। ਇਹ ਤੋਂ ਬਿਨਾਂ ਆਪਣਾ ਕੋਈ ਨੰਬਰ ਨਹੀਂ ਹੈਗਾ। ਤੇ ਤੁਸੀਂ ਸਿਰਫ ਮੇਰੇ ਇਸ ਨੰਬਰ ਦੇ ਉੱਤੇ ਹੀ ਪੇਮੈਂਟ, ਮੈਂ ਦੱਸਦੀ ਹਾਂ ਜਿਹੜਾ ਨੰਬਰ, ਉਹਦੇ ਉੱਤੇ ਹੀ ਪੇਮੈਂਟ ਕਰਨੀ, ਆਪਣਾ ਕੋਈ ਨੰਬਰ ਨਹੀਂ ਹੈਗਾ ਹੋਰ। ਆਪਣਾ ਇਸ ਨੰਬਰ ਤੋਂ ਬਿਨਾਂ ਆਪਾਂ ਕਿਸੇ ਨੰਬਰ 'ਤੇ ਗੱਲ ਨਹੀਂ ਕਰਦੇ ਹੈਗੇ, ਤੇ ਆਪਣਾ ਇੱਕੋ ਹੀ ਚੈਨਲ ਹੈਗਾ। ਜੇ ਤੁਸੀਂ ਕਿਸੇ ਨੂੰ ਪੇਮੈਂਟ ਪਾਉਂਦੇ ਹੋ ਤਾਂ ਉਹਦੇ ਤੁਸੀਂ ਜ਼ਿੰਮੇਵਾਰ ਖੁਦ ਹੋਵੋਗੇ, ਅਸੀਂ ਜ਼ਿੰਮੇਵਾਰ ਨਹੀਂ ਹੈਗੇ ਇਸ ਚੀਜ਼ 'ਤੇ। ਤੇ ਕਿਉਂਕਿ ਆਪਾਂ ਜਿਹੜਾ ਕੰਮ ਕਰਦੇ ਹਾਂ ਟਰਸਟੇਬਲੀ ਕਰਦੇ ਆਂਗੇ, ਤੇ ਆਪਣਾ ਕੰਮ ਫਰਾਡ ਵਾਲਾ ਹੈ ਨਹੀਂਗਾ ਆਪਣਾ। ਜੇ ਤੁਸੀਂ ਪੇਮੈਂਟ ਪਾਤੀ ਤਾਂ ਤੁਹਾਡੀ ਸੇਫ ਹੈਗੀ। ਜੇ ਸਾਡੇ ਤੋਂ ਕਈ ਵਾਰ ਬਾਈ ਚਾਂਸ ਤੁਹਾਡਾ ਕੋਰੀਅਰ ਨਹੀਂ ਨਿਕਲਿਆ ਹੈਗਾ ਤਾਂ ਵੀ ਅਸੀਂ ਬੈਠੇ ਆਂਗੇ, ਅਸੀਂ ਪੇਮੈਂਟ ਤੁਹਾਡੀ ਸੇਫ ਰੱਖਦੇ ਆਂਗੇ, ਤੇ ਨੈਕਸਟ ਆਰਡਰ ਤੱਕ ਤੁਹਾਡੀ ਪੇਮੈਂਟ ਹੈ ਜਿਹੜੀ ਸੇਫ ਹੁੰਦੀ ਹੈਗੀ, ਤੁਸੀਂ ਨਵਾਂ ਆਰਡਰ ਲੈ ਸਕਦੇ ਹੋਗੇ। ਜੇ ਕਈ ਵਾਰ ਆਪਣੇ ਤੋਂ ਕੋਈ ਸੂਟ ਸੇਲ ਹੋ ਜਾਂਦਾ ਜਾਂ ਕਿਸੇ ਦਾ ਆਰਡਰ ਨਹੀਂ ਨਿਕਲਦਾ ਹੈਗਾ ਬਾਈ ਚਾਂਸ, ਤਾਂ ਆਪਾਂ ਉਸ ਚੀਜ਼ ਦੇ ਲਈ ਬੈਠੇ ਆਂਗੇ। ਲਓ ਜੀ, ਕਲਰ ਚੈੱਕ ਕਰੀ ਚੱਲੋ, ਪੂਰੇ ਤੀਹ ਕਲਰ, ਤੀਹ ਡਿਜ਼ਾਈਨ ਹੈਗੇ ਇਹਦੇ ਵਿੱਚ ਆਪਣੇ ਕੋਲ, ਤੀਹ ਡਿਜ਼ਾਈਨ ਅਵੇਲੇਬਲ ਹੈਗੇ ਹੈਗੇ ਆਪਣੇ ਕੋਲ। ਇਹਨਾਂ ਦੇ ਵਿੱਚੋਂ ਜਿਹੜਾ ਵੀ ਤੁਹਾਨੂੰ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਪਲੇਸ ਕਰਿਓ। ਤੇ ਇਹਨਾਂ ਦਾ ਪ੍ਰਾਈਸ ਮੈਂ ਦੱਸਣ ਲੱਗੀ ਹਾਂ ਤੁਹਾਨੂੰ, ਸਿਰਫ ਚਾਰ ਸੌ ਪੰਜਾਹ, ਸਾਢੇ ਚਾਰ ਸੌ ਰੁਪਏ ਇਹਨਾਂ ਦਾ ਪ੍ਰਾਈਸ ਰਹੂਗਾ। ਸਿਰਫ ਸਾਢੇ ਚਾਰ ਸੌ ਰੁਪਏ ਦੇ ਵਿੱਚ ਤੁਸੀਂ ਸੂਟ ਲੈ ਸਕਦੇ ਹੋਗੇ, ਆਪਣਾ ਪੂਰਾ ਸੂਟ ਬਣਾ ਸਕਦੇ ਹੋਗੇ। ਬਹੁਤ ਸੋਹਣੇ ਸੂਟ ਨੇਗੇ ਸਾਢੇ ਚਾਰ ਸੌ ਰੁਪਏ ਦੇ ਵਿੱਚ। ਤੇ ਜਿਹੜਾ ਕਲਰ ਵੀ ਤੁਹਾਨੂੰ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਆਰਡਰ ਬੁੱਕ ਕਰਿਓ। ਤੇ ਨਾ ਆਪਣਾ ਸ਼ਿਪਿੰਗ ਆਪਣੀ ਐਕਸਟਰਾ ਰਹਿੰਦੀ ਆ, ਆਪਾਂ ਕਿਸੇ ਵੀ ਸੂਟ ਦੇ ਵਿੱਚ ਸ਼ਿਪਿੰਗ ਨਹੀਂ ਲਾਉਂਦੇ ਹੁੰਦੇ। ਸ਼ਿਪਿੰਗ ਆਪਾਂ ਦੇਖੋ weight ਦੇ ਅਕੋਰਡਿੰਗ ਹੀ ਤੇ ਸਟੇਟ ਦੇ ਅਕੋਰਡਿੰਗ ਹੀ ਲੈਂਦੇ ਆ, ਕਿਹੜੇ ਸਟੇਟ ਤੁਸੀਂ ਮੰਗਵਾ ਰਹੇ ਹੋ, ਆਪਣੀ ਸ਼ਿਪਿੰਗ ਉਹਦੇ ਅਕੋਰਡਿੰਗ ਹੀ ਹੁੰਦੀ ਹੈਗੀ। ਲਓ ਜੀ, ਇਹ ਆਪਣੇ ਸਾਰੇ ਸੂਟ ਆਪਣੇ ਕੋਲ ਅਵੇਲੇਬਲ ਹੈਗੇ ਨੇ ਜੀ। ਦੁਬਾਰਾ ਤੋਂ ਫਿਰ ਮੈਂ ਨੰਬਰ ਰਿਪੀਟ ਕਰਨ ਲੱਗੀ ਹਾਂ, ਨੌਂ ਦੋ ਪੰਜ ਤਿੰਨ ਇੱਕ ਇੱਕ ਪੰਜ ਜ਼ੀਰੋ ਤਿੰਨ ਛੇ, ਜਿਹਦੇ ਉੱਤੇ ਤੁਸੀਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਹੈ ਜਿਹੜਾ ਪਲੇਸ ਕਰ ਸਕਦੇ ਹੋ। ਬਾਕੀ ਜੇ ਕੋਈ ਹੋਰ ਫਰਦਰ ਇਨਕੁਆਇਰੀਜ਼ ਹੈਗੀਆਂ ਨੇਗੀਆਂ ਤੁਹਾਡੀਆਂ, ਤਾਂ ਤੁਸੀਂ ਮੈਨੂੰ ਡੀਐਮ ਕਰ ਸਕਦੇ ਹੋਗੇ। ਨੌਂ ਦੋ ਪੰਜ ਤਿੰਨ ਇੱਕ ਇੱਕ ਪੰਜ ਜ਼ੀਰੋ ਤਿੰਨ ਛੇ ਦੇ ਉੱਤੇ ਜਾ ਕੇ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ। Thank you ਜੀ।